ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਾਈ ਤੀਜੇ ਪਾਤਸ਼ਾਹ ਜੀ ਦੀ ਬਾਣੀ ਆਰੰਭ ਹੋਈ। ਆਸਾ ਰਾਗ ਵਿੱਚ ਮਹਾਰਾਜ ਜੀ ਦੇ ਸ਼ੰਤ ਵਾਲੇ ਸ਼ਬਦ ਆਰੰਭ ਹੋਏ ਸੀ ਕੱਲ੍ਹ ਪਰਸੋਂ। ਇਸ ਸ਼ੰਤ ਦਾ ਪਾਤਸ਼ਾਹ ਜੀ ਦਾ ਅਗਲਾ ਬੰਦ, ਤੀਜਾ ਬੰਦ ਪਾਤਸ਼ਾਹ ਜੀ ਆਰੰਭ ਕਰਦੇ ਹੋਏ ਭਾਈ ਸਾਨੂੰ ਜੀਵਾਂ ਨੂੰ ਸਤਿਗੁਰੂ ਜੀ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਜਹ ਜਹ ਮਨ ਤੂੰ ਧਾਵਦਾ, ਤਹ ਤਹ ਹਰ ਤੇਰੇ ਨਾਲ। ਮਨ ਸਿਆਣਪ ਛੋਡੀਐ, ਗੁਰ ਕਾ ਸ਼ਬਦ ਸਮਾਲ। ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਨੂੰ ਇਹ ਅਗਲਾ ਸ਼ਬਦ ਤੀਜਾ ਬੰਦ ਸ਼ੰਤ ਦਾ ਆਰੰਭ ਕਰਦੇ ਹੋਏ ਮਨ ਨੂੰ ਸੰਬੋਧਨ ਕਰਦੇ ਹਨ। ਮਨ ਦੇ ਨਾਲ ਮਹਾਰਾਜ ਜੀ ਵਿਚਾਰ ਕਰਦੇ, ਗੱਲਾਂ ਕਰਦੇ ਸਨ, ਜੀਵਾਂ ਨੂੰ ਸਮਝਾਉਂਦੇ ਹਨ। ਜਹ ਜਹ ਮਨ ਤੂੰ ਧਾਵੰਦਾ, ਜਿੱਧਰ ਜਿੱਧਰ ਮਹਾਰਾਜ ਜੀ ਕਹਿੰਦੇ ਹੇ ਮਨਾ, ਜਿੱਧਰ ਜਿੱਧਰ ਤੂੰ ਦੌੜਦਾ ਹੈ, ਜਾਂਦਾ ਹੈ, ਜਹ ਜਹ ਤੂੰ ਮਨ ਤੂੰ ਧਾਵੰਦਾ, ਤਹ ਤਹ ਹਰ ਤੇਰੇ ਨਾਲ। ਮਹਾਰਾਜ ਜੀ ਕਹਿੰਦੇ ਹੇ ਮਨਾ, ਜਿੱਧਰ ਜਿੱਧਰ ਵੀ ਤੂੰ ਭੱਜਦਾ ਦੌੜਦਾ ਜਾਂਦਾ ਹੈ, ਉੱਧਰ ਉੱਧਰ ਹੀ ਹਰੀ ਪਰਮਾਤਮਾ ਤੇਰੇ ਨਾਲ ਰਹਿੰਦਾ, ਤੈਨੂੰ ਦੇਖਦਾ। ਉਹ ਮਾਲਕ ਹਰ ਸਮੇਂ ਤੇਰੇ ਨਾਲ ਹੈ। ਮਨ ਸਿਆਣਪ ਛੋਡੀਐ, ਗੁਰ ਕਾ ਸ਼ਬਦ ਸੰਭਾਲੇ। ਮਹਾਰਾਜ ਜੀ ਕਹਿੰਦੇ ਮਨਾ ਤੂੰ ਸਿਆਣਪ ਚਤਰਾਈ ਛੱਡਣਾ ਕਰ।
ਹੇ ਮਨਾ, ਤੂੰ ਸਿਆਣਪਾਂ ਛੱਡ ਦੇ, ਚਤਰਾਈਆਂ ਕਰਨੀਆਂ ਮਹਾਰਾਜ ਜੀ ਕਹਿੰਦੇ ਛੱਡਣਾ ਕਰ, ਗੁਰ ਕਾ ਸ਼ਬਦ ਸੰਭਾਲ। ਮਹਾਰਾਜ ਜੀ ਕਹਿੰਦੇ ਜੇ ਗੁਰੂ ਦੇ ਸ਼ਬਦ ਦੀ ਸੰਭਾਲ ਕਰੇਗਾ ਤਾਂ ਉਹ ਮਾਲਕ ਤੈਨੂੰ ਨਾਲ ਖੜਿਆ ਨਜ਼ਰ ਆ ਜਾਵੇਗਾ। ਰਹਿੰਦਾ ਤੂੰ ਹਰ ਵਕਤ ਹੀ ਨਾਲ ਹੈ, ਹਰ ਸਰੀਰ ਦੇ ਹਰ ਮਨ ਦੇ ਉਹ ਨਾਲ ਤੁਰਦਾ, ਨਾਲ ਰਹਿੰਦਾ। ਰਾਮ ਤੀਜੇ ਪਾਤਸ਼ਾਹ ਜੀ ਕਹਿੰਦੇ ਪਰ ਸਾਨੂੰ ਦਿਖਦਾ ਨਹੀਂ, ਦੇਖ ਨਹੀਂ ਪਾਉਂਦੇ। ਕਿਉਂ? ਅਸੀਂ ਆਪ ਸਿਆਣੇ ਬਣਦੇ ਹਾਂ, ਚਤਰ ਬਣਦੇ ਹਾਂ ਕਿ ਬਹੁਤ ਅਸੀਂ ਸਿਆਣੇ ਹਾਂ, ਚਤਰਵਾਨ ਹਾਂ, ਸੂਝਵਾਨ ਹਾਂ। ਇਸ ਕਰਕੇ ਉਹ ਦਿਖਾਈ ਨਹੀਂ ਦਿੰਦਾ, ਨਜ਼ਰ ਨਹੀਂ ਆਉਂਦਾ। ਮਹਾਰਾਜ ਜੀ ਕਹਿੰਦੇ ਸਿਆਣਪਾਂ ਚਤਰਾਈਆਂ ਕਰਨੀਆਂ ਛੱਡਣਾ ਕਰ, ਮਨ ਸਿਆਣਪ ਛਾਡੀਐ। ਪਾਤਸ਼ਾਹ ਜੀ ਕਹਿੰਦੇ ਗੁਰ ਕਾ ਸ਼ਬਦ ਸੰਭਾਲ, ਗੁਰੂ ਦੇ ਸ਼ਬਦ ਦੀ ਤੂੰ ਸੰਭਾਲ ਕਰ। ਸਾਥ ਤੇਰਾ ਸੋ ਸਹੋ ਸਦਾ ਹੈ, ਇਕ ਖਿਨ ਹਰ ਨਾਮ ਸੰਭਾਲੇ। ਮਹਾਰਾਜ ਜੀ ਕਹਿੰਦੇ ਭਾਈ ਉਹ ਨਾਮ ਪਰਮਾਤਮਾ ਜਿਹੜਾ ਨਾ ਉਹ ਸਦਾ ਹੀ ਸਾਥ ਹੈ। ਸਾਥ ਤੇਰੇ ਸੋ ਸਹੋ ਪਰਮਾਤਮਾ, ਉਹ ਸਹੋ ਹੈ ਜਿਹੜਾ ਪਰਮਾਤਮਾ, ਉਹ ਤੇਰੇ ਨਾਲ ਹੈ। ਸਾਥ ਤੇਰੇ ਸੋ ਸੋ ਸਦਾ ਹੈ। ਮਹਾਰਾਜ ਜੀ ਕਹਿੰਦੇ ਇੱਕ ਖਿੰਨ, ਇੱਕ ਛਿਨ ਮਾਤਰ ਵੀ ਉਹਨੂੰ ਵਿਸਾਰ ਨਾ। ਮਹਾਰਾਜ ਜੀ ਕਹਿੰਦੇ ਉਹਨੂੰ ਭੁੱਲ ਨਾ, ਖਿੰਨ ਹਰ ਨਾਮ ਸੰਭਾਲੇ। ਮਹਾਰਾਜ ਜੀ ਕਹਿੰਦੇ ਇੱਕ ਛਿੰਨ ਵੀ ਉਹਨੂੰ ਤਿਆਗ ਨਾ, ਉਹਨੂੰ ਵਿਸਾਰ ਨਾ ਦਵੀਂ, ਭੁੱਲ ਨਾ ਜਾਵੀਂ। ਮਹਾਰਾਜ ਜੀ ਕਹਿੰਦੇ ਸਦਾ ਹੀ ਛਿਨ ਛਿਨ ਉਹ ਵਾਹਿਗੁਰੂ ਨੂੰ ਜਪਣਾ ਕਰ, ਨਾਮ ਨੂੰ ਸੰਭਾਲਣਾ ਕਰ, ਤਾਂ ਕਿ ਉਹ ਸਦਾ ਹੀ ਤੈਨੂੰ ਦਿਖਾਈ ਦੇਵੇ। ਜਨਮ ਜਨਮ ਕੇ ਤੇਰੇ ਪਾਪ ਕੱਟੇ, ਅੰਤ ਪਰਮ ਪਦ ਪਾਵੇ। ਮਹਾਰਾਜ ਜੀ ਕਹਿੰਦੇ ਫਿਰ ਤੇਰੇ ਜਨਮਾਂ ਦੇ ਪਾਪ ਕੱਟੇ ਜਾਣੇ ਆ ਜਦੋਂ ਨਾਮ ਨੂੰ ਸੰਭਾਲ ਲੇਗਾ। ਮਨਾ ਖਿਨ ਹਰ ਨਾਮ ਸੰਭਾਲੇ, ਸਵਾਸ ਸਵਾਸ ਉਹਦੀ ਸੰਭਾਲ ਕਰੇਗਾ। ਮਹਾਰਾਜ ਜੀ ਕਹਿੰਦੇ ਜਨਮ ਜਨਮ ਕੇ ਤੇਰੇ ਪਾਪ ਜਿਹੜੇ ਹਨ, ਖੋਟੇ ਕਰਮ, ਉਹ ਕੱਟੇ ਜਾਣਗੇ। ਜਦੋਂ ਉਹਦੀ ਸਾਰ ਸੰਭਾਲ ਕਰੇਗਾ, ਸੱਚੇ ਨਾਮ ਨੂੰ ਹਿਰਦੇ ਵਿੱਚ ਵਸਾਏਗਾ, ਇੱਕ ਸਾਹ ਦੇ ਨਾਲ ਸਵਾਸ ਸਵਾਸ ਧਿਆਏਗਾ। ਮਹਾਰਾਜ ਜੀ ਕਹਿੰਦੇ ਜਨਮ ਜਨਮ ਕੇ ਤੇਰੇ ਪਾਪ ਕੱਟੇ, ਤੇਰੇ ਜਨਮਾਂ ਦੇ ਮਹਾਰਾਜ ਜੀ ਤੀਜੇ ਪਾਤਸ਼ਾਹ ਜੀ ਕਹਿੰਦੇ ਪਾਪ ਕੱਟੇ ਜਾਣੇ ਆ। ਜਨਮਾਂ ਦੇ ਜਿਹੜੇ ਪਾਪ ਹਨ, ਲੇਖਾ ਜੋਖਾ ਉਹ ਕੱਟ ਦੇਣਾ ਉਹਨੇ। ਅੰਤ ਪਰਮ ਪਦ ਪਾਵੇ। ਮਹਾਰਾਜ ਜੀ ਕਹਿੰਦੇ ਫਿਰ ਅੰਤ ਵੇਲੇ ਤੈਨੂੰ ਪਰਮ ਪਦਵੀ ਮਿਲ ਜਾਵੇਗੀ। ਜਦੋਂ ਦੁਨੀਆ ਤੋਂ ਜਾਏਗਾ ਉਸ ਕਾਰਜ ਨੂੰ ਪੂਰਾ ਕਰਕੇ ਜਾਏਗਾ, ਪਰਮ ਪਦਵੀ ਪ੍ਰਾਪਤ ਕਰਕੇ ਜਾਏਗਾ। ਸਾਚੇ ਨਾਲ ਤੇਰਾ ਗੰਢ ਲਾਗੈ ਗੁਰਮੁਖ ਸਦਾ ਸੰਭਾਲੇ। ਮਹਾਰਾਜ ਜੀ ਕਹਿੰਦੇ ਤੇਰਾ ਗੰਢ ਜੋੜਾ ਸੱਚੇ ਦੇ ਨਾਲ ਤੇਰਾ ਰਿਸ਼ਤਾ ਹੈ, ਸਾਚੇ ਨਾਲ ਤੇਰਾ ਗੰਢ ਲਾਗੈ। ਮਹਾਰਾਜ ਜੀ ਕਹਿੰਦੇ ਤੇਰੀ ਉਹ ਸੱਚੇ ਨਾਲ ਗੰਢ ਵੱਜ ਜਾਵੇ, ਮੇਲ ਹੋ ਜਾਵੇ ਉਹ ਪਰਮਾਤਮਾ ਨਾਲ, ਹਰੀ ਨਾਲ। ਮਹਾਰਾਜ ਜੀ ਕਹਿੰਦੇ ਸਾਚੇ ਨਾਲ ਤੇਰਾ ਗੰਢ ਲਾਗੈ ਗੁਰਮੁਖ ਸਦਾ ਸੰਭਾਲੇ। ਮਹਾਰਾਜ ਜੀ ਕਹਿੰਦੇ ਗੁਰਮੁਖਾ ਉਹ ਸੱਚੇ ਨਾਮ ਨੂੰ ਸੰਭਾਲਣਾ ਕਰ, ਗੁਰੂ ਦੀ ਮੱਤ, ਗੁਰਮੁਖ ਤੋਂ ਭਾਵ ਕਿ ਤੇਰਾ ਮੁਖ ਤੇਰੀ ਮੱਤ ਗੁਰੂ ਵਾਲੀ ਹੋਵੇ, ਗੁਰੂ ਦੀ ਮੱਤ ਤੂੰ ਲੈ ਲਵੇਂ, ਸਦਾ ਉਹਦੀ ਸੰਭਾਲ ਕਰੇ ਤਾਂ ਕਿ ਤੇਰੀ ਗੰਢ ਉਹਦੇ ਨਾਲ ਬੱਝ ਜਾਵੇ, ਉਹਦੇ ਨਾਲ ਮੇਲ ਹੋ ਜਾਵੇ। ਇਉਂ ਕਹੈ ਨਾਨਕ ਜੈ ਮਨ ਤੂੰ ਧਾਵਦਾ, ਤੈ ਹਰ ਤੇਰੇ ਸਦਾ ਨਾਲੇ। ਮਹਾਰਾਜ ਜੀ ਉਹੀ ਪੰਕਤੀ ਦ੍ਰਿੜ ਕਰਾਉਂਦੇ ਹਨ। ਅਖੀਰਲੀ ਤੁਕ ਮਹਾਰਾਜ ਜੀ ਬੰਦ ਦੀ, ਕਹਿੰਦੇ ਇਉਂ ਕਹੈ ਨਾਨਕ ਜੈ ਮਨ ਤੂੰ ਧਾਵਦਾ। ਮਹਾਰਾਜ ਜੀ ਕਹਿੰਦੇ ਜਨ ਕਹੈ ਨਾਨਕ ਮਨ ਤੂੰ ਧਾਵਦਾ, ਤੂੰ ਦੌੜਦਾ ਹੈ, ਭੱਜਦਾ ਹੈ, ਜਿੱਧਰ ਜਾਂਦਾ ਹੈ, ਤੈ ਹਰ ਤੇਰੇ ਨਾਲੇ। ਮਹਾਰਾਜ ਜੀ ਕਹਿੰਦੇ ਉੱਧਰ ਹੀ ਮਾਲਕ ਤੇਰੇ ਨਾਲ ਹੈ, ਹਰੀ ਤੇਰੇ ਨਾਲ ਨਾਲ ਰਹਿੰਦਾ, ਤੈਨੂੰ ਜਾਪਦਾ ਕਿ ਮੈਂ ਇਕੱਲਾ ਵਾਂ, ਕਿਉਂਕਿ ਤੂੰ ਗਿਆਨ ਦਾ ਨੇਤਰ ਖੋਲ੍ਹਿਆ ਨਹੀਂ, ਅੰਨ੍ਹਾ ਹੈ, ਇਸ ਕਰਕੇ ਤੈਨੂੰ ਜਾਪਦਾ ਕਿ ਮੈਂ ਤਾਂ ਇਕੱਲਾ ਵਾਂ, ਤਾਂ ਹੀ ਔਗਣ ਕਰਦਾ ਨਾ ਮਨ, ਔਗਣਾਂ ਵਿੱਚ ਫਸ ਜਾਂਦਾ ਮਨ, ਔਗਣ ਕਰਦਾ। ਪਰ ਮਹਾਰਾਜ ਜੀ ਕਹਿੰਦੇ ਉਹ ਤਾਂ ਤੇਰੇ ਨਾਲ ਹੀ ਹੈ, ਉਹ ਧਾਵਦਾ, ਉਹ ਸਦਾ ਹੀ ਤੇਰੇ ਨਾਲ ਨਿਭਦਾ, ਨਾਲ ਜਾਂਦਾ ਹੈ। ਅਗਲਾ ਬੰਦ ਮਹਾਰਾਜ ਜੀ ਆਰੰਭ ਕਰਦੇ ਨੇ, ਸਤਿਗੁਰ ਮਿਲਿਆ ਧਾਵਤ ਥੰਮਿਆ, ਨਿਜ ਘਰ ਵਸਿਆ ਆਏ। ਅਗਲਾ ਬੰਦ ਮਹਾਰਾਜ ਜੀ ਮੇਲ ਦਾ ਆਰੰਭ ਕਰਦੇ ਨੇ, ਕਹਿੰਦੇ ਧਾਵਤ ਥੰਮਿਆ। ਮਹਾਰਾਜ ਜੀ ਕਹਿੰਦੇ ਜਦੋਂ ਉਹਨੂੰ ਪ੍ਰਾਪਤ ਕਰ ਲਿਆ, ਸਤਿਗੁਰ ਮਿਲੀਐ, ਸਤਿਗੁਰ ਦੇ ਨਾਲ ਮਹਾਰਾਜ ਜੀ ਕਹਿੰਦੇ ਜਦੋਂ ਮੇਲ ਬਣ ਗਿਆ, ਸਤਿਗੁਰ ਦੇ ਨਾਲ ਜਦੋਂ ਮੇਲ ਪ੍ਰਾਪਤੀ ਹੋ ਗਈ, ਮਹਾਰਾਜ ਜੀ ਕਹਿੰਦੇ ਫਿਰ ਧਾਵਤ ਬੰਧਿਆ। ਤੇ ਮਹਾਰਾਜ ਜੀ ਕਹਿੰਦੇ ਫਿਰ ਉਹਦੀ ਪ੍ਰਾਪਤੀ ਹੋ ਜਾਏਗੀ। ਨਿਜ ਘਰ ਵਸਿਆ ਆਏ, ਫਿਰ ਉਹ ਨਿਜ ਘਰ ਦੇ ਵਿੱਚ ਆ ਜਾਵੇਗਾ। ਨਿਜ ਘਰ ਹਿਰਦਾ ਜਿਹੜਾ ਨਾ, ਨਿਜ ਘਰ ਉਹਦੇ ਵਿੱਚ ਵਸ ਜਾਂਦਾ, ਫਿਰ ਆ ਉਹਦੇ ਵਿੱਚ ਮਹਾਰਾਜ ਜੀ ਕਹਿੰਦੇ ਵਸੇਗਾ। ਨਾਮ ਵਿਹਾਜੈ ਨਾਮ ਲਏ ਨਾਮ ਰਹੇ ਸਮਾਏ। ਮਹਾਰਾਜ ਜੀ ਕਹਿੰਦੇ ਫਿਰ ਬਿਰਤੀ ਐਸੀ ਬਣ ਜਾਵੇਗੀ, ਨਾਮ ਨੂੰ ਹੀ ਵਿਹਾਜੇਗਾ, ਨਾਮ ਦਾ ਹੀ ਵਣਜ ਕਰੇਗਾ, ਨਾਮ ਨੂੰ ਹੀ ਜੀਭਾ ਰਾਹੀਂ ਲਏਗਾ, ਨਾਮ ਰਹੇ ਸਮਾਲੇ, ਫਿਰ ਉਹਦੀ ਸੰਭਾਲ ਕਰੇਗਾ। ਦੁਨੀਆ ਦੀ ਚਿੰਤਾ ਤਿਆਗ ਦੇਵੇਂਗਾ, ਛੱਡ ਦੇਵੇਂਗਾ, ਫਿਰ ਉਹ ਨਾਮ ਦੀ ਸੰਭਾਲ ਸਾਰ ਕਰੇਗਾ, ਨਾਮ ਦਾ ਹੀ ਵਪਾਰ ਵਿਹਾਜੇਗਾ ਨਾਮ ਨੂੰ, ਤੇ ਨਾਮ ਹੀ ਸਦਾ ਜਪੇਗਾ, ਨਾਮ ਦੀ ਸੰਭਾਲ ਕਰੇਗਾ। ਧਾਵਤ ਥੰਮਿਆ ਸਤਿਗੁਰ ਮਿਲੈ, ਸਦਾ ਦਵਾਰ ਪਾਇਆ, ਦਸਵਾਂ ਦਵਾਰ ਪਾਇਆ। ਇਹ ਮਹਾਰਾਜ ਜੀ ਦੇਖੋ ਰਸਤਾ ਦੱਸ ਰਹੇ ਹਨ। ਕਹਿੰਦੇ ਇਸ ਤਰ੍ਹਾਂ ਦਸਵਾਂ ਦਵਾਰ ਖੁੱਲ੍ਹ ਜਾਂਦਾ। ਜਿਹਨੂੰ ਲੋਕ ਪੁੱਛਦੇ ਆ ਨਾ ਵਾਰ-ਵਾਰ ਦਸਵਾਂ ਦਵਾਰ ਕੀ ਹੁੰਦਾ, ਕਿਵੇਂ ਉਹਦੀ ਪ੍ਰਾਪਤੀ ਹੋਵੇਗਾ, ਤੇ ਮਹਾਰਾਜ ਜੀ ਤਾਂ ਦੱਸ ਰਹੇ ਨੇ ਤੀਜੇ ਪਾਤਸ਼ਾਹ, ਕਹਿੰਦੇ ਹੋਰ ਚੀਜ਼ ਥੋੜ੍ਹਾ ਕੋਈ ਦਸਵਾਂ ਦਵਾਰ, ਕਹਿੰਦੇ ਮਨ ਦੇ ਅੰਦਰ ਹੀ ਪਿਆ ਹੈ। ਕਹਿੰਦੇ ਧਾਵਤ ਥੰਮਿਆ, ਜਦੋਂ ਪ੍ਰਾਪਤੀ ਹੋ ਗਈ ਨਾ, ਜਦੋਂ ਧਾਵਤ ਥੰਮਿਆ ਸਤਿਗੁਰ ਮਿਲੀਐ, ਸਤਿਗੁਰ ਦਾ ਮੇਲ ਹੋ ਗਿਆ, ਤੇ ਮਹਾਰਾਜ ਜੀ ਕਹਿੰਦੇ ਜਦੋਂ ਜਾ ਮਨ ਉਹਦੇ ਚਰਨਾਂ ਵਿੱਚ ਡਿੱਗਿਆ, ਅਰਪਣ ਹੋ ਗਿਆ, ਤੇ ਮਹਾਰਾਜ ਜੀ ਕਹਿੰਦੇ ਫਿਰ ਦਸਵਾਂ ਦਵਾਰ ਆਪਣੇ ਆਪ ਹੀ ਖੁੱਲ੍ਹ ਜਾਂਦਾ। ਜਦੋਂ ਉਹਦੇ ਤੇ ਯਕੀਨ ਬਣਦਾ ਨਾ ਕਿਸੇ ਗੁਰਸਿੱਖ ਦਾ, ਮਨ ਅਰਪਣ ਹੋ ਜਾਂਦਾ, ਫੁਰਨਿਆਂ ਤੋਂ ਰਹਿਤ ਮਨ, ਉਹ ਸੁੰਨ ਮੰਡਲ ਵਿੱਚ ਜਾ ਟਿਕਦਾ, ਜਿੱਥੇ ਕੋਈ ਭੈਣ ਭਰਾ ਨਹੀਂ, ਕੋਈ ਰੌਲਾ ਰੱਪਾ ਨਹੀਂ ਸੰਸਾਰੀ ਚੀਜ਼ਾਂ ਦਾ, ਉੱਥੇ ਜਾ ਟਿਕਦਾ। ਪਾਤਸ਼ਾਹ ਜੀ ਕਹਿੰਦੇ ਫਿਰ ਆਪਣੇ ਆਪ ਮਨ ਜਾ ਉੱਥੇ ਟਿਕਦਾ, ਫਿਰ ਉਹ ਦਸਵਾਂ ਦਵਾਰ ਖੁੱਲ੍ਹਦਾ। ਫਿਰ ਦਸਵਾਂ ਦਵਾਰ ਜਿਹੜਾ ਗੁਪਤ ਪੈਂਦਾ, ਮਹਾਰਾਜ ਜੀ ਦੀ ਬਾਣੀ ਦੱਸਦੀ ਹੈ ਨਾ, 9 ਖੁੱਲ੍ਹਿਆਂ ਦਸਵਾਂ ਬੰਦ ਹੈ, ਉਹ ਖੁੱਲ੍ਹ ਜਾਂਦਾ, ਫਿਰ ਭੱਜ ਦੌੜ ਹੀ ਖਤਮ ਹੋ ਜਾਂਦੀ ਹੈ। ਦੁਨੀਆ ਦੇ ਪਦਾਰਥਾਂ ਨਾਲੋਂ ਮਨ ਉੱਚਾ ਉੱਠ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਉਹਨੂੰ ਪਾ ਲਈਦਾ। ਤਿੱਥੇ ਅੰਮ੍ਰਿਤ ਭੋਜਨ ਸਹਿਜ ਧੁਨ ਉਪਜੈ, ਜਿਤ ਸ਼ਬਦ ਜਗਤ ਥੰਮ ਰਹਾਇਆ। ਮਹਾਰਾਜ ਜੀ ਕਹਿੰਦੇ ਦਸਵਾਂ ਦਵਾਰ ਪਾਇਆ, ਜਦੋਂ ਉਹਨੂੰ ਪਾ ਲਈਦਾ, ਤਿੱਥੇ ਮਹਾਰਾਜ ਜੀ ਕਹਿੰਦੇ ਫਿਰ ਉਹ ਅਵਸਥਾ ਦੱਸਦੇ ਹਨ ਮਹਾਰਾਜ ਗੁਰੂ ਮਹਾਰਾਜ ਅਮਰਦਾਸ ਜੀ ਉਹ ਅਵਸਥਾ ਦੀ ਗੱਲ ਕਰਦੇ ਹਨ। ਕਹਿੰਦੇ ਜਦੋਂ ਖੁੱਲ੍ਹ ਗਿਆ ਨਾ, ਫਿਰ ਅੰਦਰਲੇ ਵਾਜੇ ਵੱਜਣੇ ਹਨ। ਤਿੱਥੇ ਅੰਮ੍ਰਿਤ ਭੋਜਨ ਸਹਿਜ ਧੁਨ, ਉੱਥੇ ਮਹਾਰਾਜ ਜੀ ਕਹਿੰਦੇ ਅੰਮ੍ਰਿਤ ਦਾ ਭੋਜਨ ਹੈ, ਫਿਰ ਬਾਹਰਲੀ ਭੁੱਖ ਦਾ ਤਾਂ ਖਿਆਲ ਹੀ ਨਹੀਂ ਰਹਿੰਦਾ। ਫਿਰ ਮਨੁੱਖ ਜੇ ਭੁੱਖਾ ਬੈਠਾ ਤਾਂ ਉਹਨੂੰ ਜਾਪਦਾ ਕਿ ਮੈਂ ਰੱਜਿਆ ਪਿਆ ਵਾਂ। ਗੱਲ ਕਰਦੇ ਸੀ ਨਾ, ਇੱਥੋਂ ਉਦਾਹਰਣ ਪੈਦਾ ਹੋ ਜਾਂਦੀ ਹੈ ਮਰਦਾਨਾ ਜੀ ਦੀ। ਤੇ ਗੁਰੂ ਨਾਨਕ ਮਹਾਰਾਜ ਨੂੰ ਉਲਾਂਭਾ ਦਿੰਦੇ ਹਨ ਮਰਦਾਨਾ ਜੀ ਵਾਰ ਵਾਰ, ਮਹਾਰਾਜ ਜੀ ਤੁਸੀਂ ਤਾਂ ਪੌਣਹਾਰੀ ਹੋ। ਗੁਰੂ ਨਾਨਕ ਮਹਾਰਾਜ ਨੂੰ ਮਹਾਰਾਜ ਜੀ ਕਈ ਕਈ ਦਿਨ ਪ੍ਰਸ਼ਾਦਾ ਨਹੀਂ ਸੀ ਛਕਦੇ। ਗੁਰੂ ਨਾਨਕ ਪਾਤਸ਼ਾਹ ਜਿੱਥੇ ਬਹਿਣਾ ਜੰਗਲ 'ਚ, ਜੇ ਸਮਾਧੀ ਲੱਗ ਜਾਣੀ ਤੇ ਉਹਨਾਂ ਬੈਠੇ ਰਹਿਣਾ, ਮਰਦਾਨਾ ਜੀ ਨੇ ਮੁੱਖ ਵੱਲ ਤੱਕਦੇ ਰਹਿਣਾ ਕਿ ਮਹਾਰਾਜ ਜੀ ਕਦੋਂ ਸਮਾਧੀ 'ਚੋਂ ਬਾਹਰ ਆਉਣ ਤੇ ਮੈਨੂੰ ਤਾਂ ਭੁੱਖ ਲੱਗੀ, ਮੈਂ ਫਟਾਫਟ ਪ੍ਰਸ਼ਾਦਾ ਮੰਗ ਲਾਂ ਕਿ ਮਹਾਰਾਜ ਭੋਜਨ ਦੀ ਵਿਵਸਥਾ ਕਰੋ। ਤੇ ਉੱਥੇ ਮਹਾਰਾਜ ਜੀ ਦੇਖੋ ਪੌਣਹਾਰੀ ਸਤਿਗੁਰੂ ਗੁਰੂ ਨਾਨਕ ਮਹਾਰਾਜ ਜੀ, ਤੇ ਕਈ ਕਈ ਘੰਟੇ ਉਹਨਾਂ ਦੀ ਸੁਰਤੀ ਪਰਮੇਸ਼ਰ ਦੇ ਚਰਨਾਂ ਵਿੱਚ ਜਾ ਟਿਕਦੀ, ਤੇ ਮਰਦਾਨਾ ਜੀ ਉਡੀਕਦੇ ਵੀ ਰਹਿੰਦੇ, ਕਈ ਵਾਰੀ ਲੜ ਕੇ ਗੁੱਸੇ ਹੋ ਕੇ ਵੀ ਭੱਜ ਜੇ, ਤੇ ਉਹਦੇ ਵਿੱਚ ਵੀ ਦੇਖੋ ਭਲਾ ਹੋ ਜਾਂਦਾ ਸੀ।
ਜਦੋਂ ਭੁੱਖ ਲੱਗਣੀ ਤੇ ਕਿਸੇ ਦਾ ਆਧਾਰ ਕਰ ਦੇਣਾ, ਜਦੋਂ ਭੁੱਖ ਲੱਗਣੀ, ਪਿਆਸ ਲੱਗਣੀ, ਉੱਥੇ ਕਿਸੇ ਦਾ ਆਧਾਰ ਕਰ ਦੇਣਾ। ਦੇਖੋ, ਪਿਆਸ ਲੱਗੀ ਸੀ ਨਾ, ਤੇ ਮਹਾਰਾਜ ਜੀ ਕੋਲ ਘਾਟਾ ਥੋੜ੍ਹਾ ਸੀ, ਅੱਖ ਦੇ ਫਰੰਕਾਰ ਦੇ ਨਾਲ ਉਹ ਜਲ ਥਲ ਕਰ ਸਕਦੇ ਹਨ। ਤੇ ਉੱਥੇ ਮਰਦਾਨਾ ਜੀ ਨੂੰ ਕਹਿੰਦੇ ਨੇ ਮਹਾਰਾਜ, ਕਹਿੰਦੇ ਮਰਦਾਨਿਆ ਜਾ, ਉਹ ਪਰਬਤ ਦੇ ਉੱਤੇ ਵਲੀ ਕੰਧਾਰੀ ਬੈਠਾ, ਐਵੇਂ ਬਿਨ ਮਤਲਬ ਤੋਂ ਉਹਨੇ ਸਾਗਰ ਘੇਰਿਆ ਹੋਇਆ, ਉਹਨੇ ਤਲਾਅ ਇਕੱਠਾ ਕੀਤਾ, ਸਾਰਾ ਪਾਣੀ ਘੇਰਿਆ ਹੋਇਆ, ਉਹਦੇ ਕੋਲ ਚਲਾ ਜਾ, ਉਹਨੂੰ ਕਹਿ ਕਿ ਪਿਆਸ ਮਿਟਾ ਮੇਰੀ, ਗੁਰੂ ਨਾਨਕ ਦਾ ਚੇਲਾ ਮੈਂ, ਉਹਨੂੰ ਜਾ ਕੇ ਕਹਿ ਵਲੀ ਨੂੰ ਕਿ ਤੇਰੀ ਪਿਆਸ ਬੁਝਾਵੇ। ਤੇ ਮਹਾਰਾਜ ਜੀ, ਭਾਈ ਮਰਦਾਨਾ ਜੀ ਕਹਿੰਦੇ ਮਹਾਰਾਜ ਇੰਨਾ ਉੱਚਾ ਕਈ ਯੋਜਨ ਪਹਾੜ ਹੈ, ਪਰਬਤ ਹੈ, ਮੈਂ ਤੇਰੇ ਤੇ ਜਾਂਦੇ ਹੀ ਜਾਨ ਨਿਕਲ ਜਾਣੀ ਤੁਰ ਤੁਰ ਕੇ। ਮਹਾਰਾਜ ਜੀ ਕਹਿੰਦੇ ਨਹੀਂ ਮਰਦਾਨਾ, ਇੱਕ ਵਾਰੀ ਜਾ, ਸਾਡਾ ਬਚਨ ਮੰਨ, ਫਿਰ ਕਹੇਗਾ ਅਸੀਂ ਦੇਖਾਂਗੇ। ਮਰਦਾਨਾ ਜੀ ਵਿਚਾਰਾ ਸੋਟੀ ਹੱਥ ਦੇ ਵਿੱਚ ਹੈ, ਸਹਾਰਾ ਲੈਂਦਾ ਹੋਇਆ ਉਹ ਪਰਬਤ ਚੜ੍ਹਦਾ। ਵਲੀ ਕੰਧਾਰੀ ਇੱਕ ਪੀਰ ਸੀ ਬੜਾ ਸ਼ਕਤੀਸ਼ਾਲੀ, ਉਹਨੇ ਹੰਕਾਰ ਦੇ ਵਿੱਚ ਸਾਰਾ ਜਲ ਉੱਤੇ ਇਕੱਠਾ ਕੀਤਾ ਹੋਇਆ, ਪਹਾੜੀ ਦੇ ਉੱਪਰ ਇੱਕ ਤਲਾਬ ਬਣਾਇਆ ਹੋਇਆ। ਤੇ ਜਦੋਂ ਜਾ ਕੇ ਮਰਦਾਨਾ ਕਹਿੰਦਾ ਪੀਰ ਜੀ ਮੈਨੂੰ ਜਲ ਛਕਾਓ, ਤੇ ਉਹ ਪੁੱਛਦਾ ਵਲੀ, ਕਹਿੰਦਾ ਤੂੰ ਕਿਹਦਾ ਚੇਲਾ? ਕਹਿੰਦੇ ਥੱਲੇ ਮੇਰਾ ਮੁਰਸ਼ਿਦ ਬੈਠਾ ਗੁਰੂ ਨਾਨਕ ਪਾਤਸ਼ਾਹ। ਕਹਿੰਦੇ ਜੇ ਤੇਰਾ ਮੁਰਸ਼ਿਦ ਹੈ, ਉਹ ਪੀਰ ਹੈ, ਉਹ ਨਹੀਂ ਤੈਨੂੰ ਜਲ ਛਕਾ ਸਕਦਾ, ਜਾ ਭੱਜ ਜਾ ਇੱਥੋਂ, ਚਲਾ ਜਾ, ਮੇਰੇ ਕੋਲ ਕੋਈ ਜਲ ਨਹੀਂ, ਭੱਜ ਜਾ ਇੱਥੋਂ ਫਟਾਫਟ। ਤੇ ਭਾਈ ਮਰਦਾਨਾ ਜੀ ਵਾਪਸ ਆਉਂਦੇ ਹਨ, ਗੁਰੂ ਨਾਨਕ ਮਹਾਰਾਜ ਨੂੰ ਕਹਿੰਦੇ ਮਹਾਰਾਜ ਉਹ ਵਲੀ ਤਾਂ ਮੰਨਦਾ ਹੀ ਨਹੀਂ, ਕਹਿੰਦਾ ਕਿ ਤੇਰਾ ਗੁਰੂ ਨੂੰ ਜਾ ਕੇ ਕਹਿ ਜਲ ਛਕਾਏ। ਤੇ ਮਹਾਰਾਜ ਜੀ ਹੱਸ ਪੈਂਦੇ ਹਨ ਗੁਰੂ ਨਾਨਕ ਪਾਤਸ਼ਾਹ, ਤੇ ਕਹਿੰਦੇ ਜਾ ਮਰਦਾਨਾ ਇੱਕ ਵਾਰੀ ਫੇਰ ਜਾ। ਤੇ ਫਿਰ ਮਰਦਾਨੇ ਜੀ ਨੂੰ ਦੁਬਾਰਾ ਮਹਾਰਾਜ ਜੀ ਭੇਜਦੇ ਹਨ। ਤੇ ਵਲੀ ਕੰਧਾਰੀ ਕੋਲ ਜਦੋਂ ਪਹੁੰਚਦਾ ਉਹਨੂੰ ਬੜਾ ਗੁੱਸਾ ਆਉਂਦਾ ਹੈ, ਕਹਿੰਦਾ ਤੇਰਾ ਪੀਰ ਕੈਸਾ ਹੈ, ਤੇਰਾ ਗੁਰੂ ਕੈਸਾ ਹੈ, ਤੈਨੂੰ ਜਲ ਨਹੀਂ ਛਕਾ ਸਕਦਾ। ਤੇ ਹੱਥ ਜੋੜਦਾ, ਕਹਿੰਦੇ ਮੇਰੇ ਗੁਰੂ ਨੇ ਕਿਹਾ ਹੈ, ਗੁਰੂ ਨਾਨਕ ਪਾਤਸ਼ਾਹ ਨੇ, ਉਹਦੇ ਕੋਲ ਬਹੁਤ ਜਲ ਹੈ ਇਕੱਠਾ ਕੀਤਾ ਹੋਇਆ, ਜਾ ਕਹਿ ਛਕਾਏਗਾ। ਕਹਿੰਦਾ ਜਾ ਚਲਾ ਜਾ, ਉਹਨੂੰ ਕਹ ਵੀ ਇੱਥੋਂ ਚਲੇ ਜਾਣ, ਨਹੀਂ ਤਾਂ ਮੇਰਾ ਗੁੱਸਾ ਬਹੁਤ ਭੈੜਾ ਹੈ, ਮੈਂ ਉੱਤੋਂ ਕੁਝ ਨਾ ਕੁਝ ਸੱਟ ਦੇਵਾਂਗਾ ਕਿ ਉੱਥੇ ਹੀ ਮਰ ਜਾਣਗੇ। ਤੇ ਵੱਡਾ ਭੱਜਾ ਹੁੰਦਾ ਮਰਦਾਨਾ, ਮਹਾਰਾਜ ਜੀ ਉਹਨੇ ਫਿਰ ਨਹੀਂ ਜਲ ਛਕਾਇਆ, ਮੇਰੀ ਤਾਂ ਜਾਨ ਨਿਕਲੀ ਜਾ ਰਹੀ ਹੈ ਪਿਆਸ ਨਾਲ, ਫਟਾਫਟ ਮੈਨੂੰ ਜਲ ਛਕਾ ਦਿਓ। ਮਹਾਰਾਜ ਜੀ ਹੱਸ ਪਏ, ਕਹਿੰਦੇ ਮਰਦਾਨਿਆ ਨਹੀਂ ਜਾਨ ਨਿਕਲਦੀ, ਇੱਕ ਵਾਰੀ ਫਿਰ ਜਾ, ਜੇ ਹੁਣ ਨਾ ਛਕਾਏਗਾ ਫਿਰ ਅਸੀਂ ਛਕਾਵਾਂਗੇ। ਮਹਾਰਾਜ ਜੀ ਨੇ ਭਲਾ ਕਰਨਾ ਸੀ, ਵਲੀ ਕੰਧਾਰੀ ਦਾ ਹੰਕਾਰ ਤੋੜਨਾ ਸੀ, ਕਿਉਂਕਿ ਹਉਮੈ ਦੇ ਵਿੱਚ ਬੈਠਾ ਸੀ ਸ਼ਕਤੀਆਂ ਇਕੱਠੀਆਂ ਕਰਕੇ। ਸਾਧ ਸੰਗਤ ਜੀ, ਤੀਜੀ ਵਾਰ ਮਰਦਾਨਾ ਗਿਆ ਨਾ ਉੱਪਰ ਪਰਬਤ ਦੇ, ਤੇ ਵਲੀ ਕੰਧਾਰੀ ਨੂੰ ਬੜਾ ਗੁੱਸਾ ਆਇਆ, ਬਹੁਤ ਗੁੱਸੇ ਵਿੱਚ ਲਾਲ ਅੱਖਾਂ ਹਨ। ਕਹਿੰਦੇ ਜਾ ਚਲਾ ਜਾ, ਤੇਰਾ ਮੁਰਸ਼ਿਦ ਕੈਸਾ, ਤੈਨੂੰ ਜਲ ਹੀ ਨਹੀਂ ਛਕਾ ਸਕਦਾ, ਕੀ ਭਲਾ ਕਰੇਗਾ? ਜਾ ਚਲਾ ਜਾ, ਉਹਨੂੰ ਕਹਿ ਜਲ ਛਕਾਏ, ਨਹੀਂ ਤੇ ਇੱਥੋਂ ਚਲੇ ਜਾਓ, ਨਹੀਂ ਤੇ ਮੈਂ ਉੱਤੋਂ ਪਰਬਤ ਸੱਟ ਰਿਹਾ। ਉੱਤੋਂ ਪਰਬਤ ਸੱਟ ਦਿੰਦਾ। ਪਹਾੜ ਸ਼ਕਤੀ ਇੰਨੀ ਸੀ ਉਹਦੇ ਵਿੱਚ, ਪਹਾੜ ਦਾ ਇੱਕ ਟੁਕੜਾ ਉੱਤੋਂ ਗੇਰਦਾ ਸ਼ਕਤੀ ਦੇ ਨਾਲ ਕਿ ਥੱਲੇ ਆ ਕੇ ਮਰ ਜਾਣਗੇ, ਖਤਮ ਹੋ ਜਾਣਗੇ। ਤੇ ਮਹਾਰਾਜ ਜੀ ਥੱਲੇ ਬੈਠੇ ਹਨ, ਮਰਦਾਨਾ ਭੱਜਿਆ ਹੀ ਹੁੰਦਾ ਥੱਲੇ। ਜਦੋਂ ਉੱਪਰ ਨਜ਼ਰ ਪੈਂਦੀ ਹੈ, ਕਹਿੰਦਾ ਮਹਾਰਾਜ ਹੁਣ ਫਟਾਫਟ ਉੱਠ ਜੋ, ਹੁਣ ਨਹੀਂ ਬਚਦੇ, ਉੱਤੋਂ ਪਰਬਤ ਸੱਟਤਾ ਵਲੀ ਕੰਧਾਰੀ ਨੇ, ਹੁਣ ਆਪਾਂ ਖਤਮ ਹੋ ਜਾਵਾਂਗੇ। ਤੇ ਗੁਰੂ ਨਾਨਕ ਮਹਾਰਾਜ ਜੀ ਜਦੋਂ ਜੋ ਜਾ ਕੇ ਦੱਸਦਾ ਨਾ ਕਿ ਮਹਾਰਾਜ ਜੀ ਉਹਨੇ ਤਾਂ ਜਲ ਨਹੀਂ ਛਕਾਇਆ, ਹੋਰੀ ਉਹ ਦੇਖਦਾ ਜਦੋਂ ਉੱਪਰ ਉਹਦਾ ਸੋਮਾ ਸੁੱਕ ਜਾਂਦਾ ਥੱਲੇ। ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਮਰਦਾਨਿਆ ਹੁਣ ਨਹੀਂ ਜਾਣਾ, ਹੁਣ ਇੱਥੇ ਬੈਠ ਜਾ, ਤੈਨੂੰ ਅਸੀਂ ਜਲ ਛਕਾਉਂਦੇ ਹਾਂ। ਸਤ ਕਰਤਾਰ ਕਹਿ ਕੇ ਇੱਥੇ ਛੱਟੀ ਸੋਟੀ ਮਾਰ। ਉੱਥੇ ਜਗ੍ਹਾ ਤੇ ਜਿੱਥੇ ਮਹਾਰਾਜ ਜੀ ਸੁਭਾਏ ਮਾਣਾ, ਗੁਰੂ ਨਾਨਕ ਮਹਾਰਾਜ ਜੀ ਦੇ ਕਹਿਣ ਤੇ ਭਾਈ ਮਰਦਾਨਾ ਜੀ ਨੇ ਜਦੋਂ ਸੋਟੀ ਰੱਖੀ, ਉੱਥੋਂ ਜਲ ਦਾ ਇੱਕ ਫੁਹਾਰਾ ਨਿਕਲਿਆ। ਉਹ ਜਿੰਨਾ ਸੋਮਾ ਸੀ ਉਹ ਥੱਲੇ ਆ ਗਿਆ। ਉੱਪਰ ਇਕੱਠਾ ਕੀਤਾ ਹੋਇਆ ਜਲ ਸਾਰਾ ਮਹਾਰਾਜ ਜੀ ਨੇ ਸ਼ਕਤੀ ਨਾਲ ਥੱਲੇ ਖਿੱਚ ਲਿਆ। ਹੁਣ ਉੱਥੇ ਨਦੀ ਵਹਿੰਦੀ ਹੈ ਜਲ ਦੀ, ਬੜਾ ਜਲ ਵਹਿ ਰਿਹਾ, ਸੋਮਾ ਵਹਿ ਰਿਹਾ। ਮਰਦਾਨਾ ਜੀ ਰੱਜ ਰੱਜ ਕੇ ਛਕਦੇ ਹਨ, ਆਨੰਦ ਲੈ ਰਹੇ ਹਨ। ਤੇ ਉੱਤੇ ਵਲੀ ਕੰਧਾਰੀ ਤੱਕਦਾ ਕਿ ਉਹਦਾ ਤਾਂ ਸਾਰਾ ਜਲ ਮਹਾਰਾਜ ਨੇ ਖਿੱਚ ਲਿਆ, ਉੱਪਰ ਕੁਝ ਵੀ ਨਹੀਂ ਹੈ। ਫਿਰ ਉਹ ਪੱਥਰ ਸੱਟਦਾ, ਫਿਰ ਉਹ ਪਰਬਤ ਗੁੱਸੇ ਵਿੱਚ ਆਣ ਕੇ ਉੱਤੋਂ ਪਰਬਤ ਸੱਟਦਾ। ਉਹ ਪਰਬਤ ਜਦੋਂ ਮਰਦਾਨਾ ਜਲ ਛਕਦਾ ਛਕਦਾ ਉੱਪਰ ਦੇਖਦਾ, ਕਹਿੰਦਾ ਮਹਾਰਾਜ ਜੀ ਉਹਨੇ ਤਾਂ ਪਹਾੜ ਹੀ ਸੱਟਤੀ ਉੱਪਰ, ਹੁਣ ਨਹੀਂ ਬਚ ਸਕਦੇ। ਸਤਿਗੁਰੂ ਜੀ ਹੱਸ ਪਏ, ਕਹਿੰਦੇ ਮਰਦਾਨਿਆ ਕੋਈ ਗੱਲ ਨਹੀਂ, ਸਤ ਕਰਤਾਰ ਕਹਿ। ਮਹਾਰਾਜ ਜੀ ਪੰਜਾ ਚੱਕਦੇ ਹਨ, ਹੱਥ ਚੱਕ ਕੇ ਜਦੋਂ ਪੰਜਾ ਲਾਉਂਦੇ ਹਨ, ਪਹਾੜ ਪਿਆ ਉੱਥੇ ਹੀ ਖੜ ਜਾਂਦਾ। ਉਹ ਪੰਜਾ ਅਜੇ ਵੀ ਸੁਭਾਏਮਾਨ ਹੈ ਮਹਾਰਾਜ ਦਾ, ਉਸ ਪੱਥਰ ਦੇ ਵਿੱਚ, ਪਹਾੜ ਦੇ ਵਿੱਚ ਮੋਮ ਬਣਾ ਦਿੰਦੇ ਨੇ ਮਹਾਰਾਜ ਜੀ ਪਹਾੜ ਨੂੰ। ਸਤਿਗੁਰੂ ਵਿੱਚ ਉਹ ਪਾਵਰ ਹੈ, ਨਾਮ ਵਿੱਚ ਹੀ ਇਸੇ ਉਦਾਹਰਣ ਬਣਦੀ ਹੈ ਕਿ ਪੱਥਰ ਦਿਲਾਂ ਨੂੰ ਵੀ ਉਹ ਮੋਮ ਬਣਾ ਸਕਦਾ। ਜਿਵੇਂ ਇੱਕ ਪਹਾੜ ਨੂੰ ਮਹਾਰਾਜ ਨੇ ਮੋਮ ਬਣਾਤਾ, ਉਸੇ ਪਹਾੜ ਦੇ ਵਿੱਚ ਮਹਾਰਾਜ ਅਜੇ ਤੱਕ ਪੰਜਾ ਸੁਭਾਏਮਾਨ ਹੈ। ਪੰਜਾ ਸਾਹਿਬ ਜਾਂਦੇ ਹਾਂ, ਦਰਸ਼ਨ ਕਰਦੇ ਹਾਂ ਨਾ ਆਪਾਂ ਵਲੀ ਕੰਧਾਰੀ ਦੇ ਉਸ ਪਹਾੜ ਦੇ, ਉੱਥੇ ਪਿਆ ਉਹ ਪਹਾੜ, ਉਸੇ ਤਰ੍ਹਾਂ ਪੰਜਾ ਮਹਾਰਾਜ ਦਾ ਲੱਗਾ ਹੋਇਆ, ਉਸ ਵੇਲੇ ਦਾ ਉਹ ਪੰਜਾ ਹੈ। ਉਹ ਪੰਜਾ ਸਾਹਿਬ ਗੁਰਦੁਆਰਾ ਸਾਹਿਬ ਦਾ ਨਾਮ ਪੈ ਗਿਆ। ਤੇ ਸਾਧ ਸੰਗਤ ਜੀ ਉਹਦੇ ਵਿੱਚ ਪਾਵਰ ਹੈ ਮਹਾਰਾਜ ਜੀ, ਉਹ ਪੱਥਰ ਦਿਲਾਂ ਨੂੰ ਵੀ ਮੋਮ ਬਣਾ ਦਿੰਦਾ ਹੈ, ਬਦਲ ਦਿੰਦਾ। ਉਹਨਾਂ ਪਰਮਾਤਮਾ ਵਿੱਚ ਸ਼ਕਤੀ ਹੈ, ਉਹਦੇ ਵਿੱਚ ਪਾਵਰ ਹੈ, ਉਹਦੇ ਨਾਮ ਦੇ ਵਿੱਚ। ਜਦੋਂ ਮਨੁੱਖ ਵਾਰ-ਵਾਰ ਉਹਨੂੰ ਦ੍ਰਿੜ ਕਰਦਾ, ਜਪਦਾ, ਸਾਡੇ ਪੱਥਰ ਦਿਲ ਜਿਹੜੇ ਨੇ ਉਹ ਵੀ ਮੋਮ ਹੋ ਜਾਂਦੇ ਹਨ, ਉਹਨਾਂ ਤੋਂ ਵੀ ਸਹਿਜੇ ਸਹਿਜੇ ਮੈਲ ਉਤਰ ਜਾਂਦੀ ਹੈ ਤੇ ਸਾਡਾ ਅੰਦਰ ਟਿਕਦਾ। ਜਦੋਂ ਫਿਰ ਦਸਵਾਂ ਦਵਾਰ ਆਪਣੇ ਆਪ ਮਹਾਰਾਜ ਜੀ ਖੋਲ੍ਹ ਦਿੰਦੇ ਨੇ, ਜਿਹਨੂੰ ਪੁੱਛਣ ਵਾਸਤੇ ਦੁਨੀਆ ਭਟਕਦੀ ਹੈ, ਤੁਰੀ ਫਿਰਦੀ ਹੈ, ਕੋਈ ਕਿਤੇ ਤੁਰਿਆ ਫਿਰਦਾ, ਕੋਈ ਕਿਤੇ, ਉਹ ਮਹਾਰਾਜ ਜੀ ਦੇ ਚਰਨਾਂ ਵਿੱਚ ਉਹ ਸਭ ਕੁਛ ਹੈ। ਉਹਦੀ ਬਾਣੀ ਪੜ੍ਹੀਏ, ਬਾਣੀ ਨੂੰ ਅੰਦਰ ਵਸਾਉਣ ਦੀ ਕੋਸ਼ਿਸ਼ ਕਰੀਏ। ਮਹਾਰਾਜ ਜੀ ਕਹਿੰਦੇ ਫਿਰ ਗੁਰਮੁਖਾਂ ਦਾ ਐਸਾ ਭੋਜਨ ਹੈ।
ਉੱਥੇ ਮਰਦਾਨੇ ਦੀ ਭੁੱਖ ਤਾਰਨ ਵਾਸਤੇ ਕੋਈ ਨਾ ਕੋਈ ਬਹਾਨਾ ਬਣਦਾ। ਮਹਾਰਾਜ ਜੀ ਕਿਸੇ ਦਾ ਭਲਾ ਕਰਦੇ, ਕੋਡੇ ਰਾਖਸ਼ ਦਾ ਭਲਾ ਕੀਤਾ, ਭੁੱਖ ਲੱਗੀ, ਮਰਦਾਨਾ ਦੌੜਿਆ ਜਾਂਦਾ ਰੁੱਸ ਕੇ ਮਹਾਰਾਜ ਦੇ ਨਾਲ। ਕਹਿੰਦੇ ਮਹਾਰਾਜ ਤੁਸੀਂ ਤਾਂ ਉੱਠਦੇ ਨਹੀਂ, ਕਿੰਨੇ ਕਿੰਨਾ ਸਹਿ ਮੈਨੂੰ ਭੁੱਖ ਲੱਗ ਜਾਂਦੀ ਹੈ, ਮੈਂ ਤਾਂ ਜਾ ਰਿਹਾ ਅੱਜ, ਮੈਂ ਤਾਂ ਘਰ ਜਾ ਰਿਹਾ, ਮੈਂ ਨਹੀਂ ਤੁਹਾਡੇ ਨਾਲ ਰਹਿ ਸਕਦਾ। ਸਤਿਗੁਰੂ ਜੀ ਹੱਸ ਪਏ, ਭਾਈ ਬਾਲਾ ਜੀ ਨਾਲ ਹਨ। ਕਹਿੰਦੇ ਬਾਲਿਆ ਇਹਦਾ ਤਾਂ ਰੋਜ਼ ਦਾ ਕੰਮ ਹੈ, ਜਾਣ ਦੇ। ਤੇ ਦੌੜੇ ਹੀ ਜਾਂਦਾ ਅੱਗੇ, ਪਤਾ ਨਹੀਂ ਕੀ ਕੋਡੇ ਰਾਖਸ਼ ਦੀ ਕੋਠੀ ਹੈ, ਭੁੱਖ ਦਾ ਮਾਰਿਆ ਉਹ ਕੋਠੀ ਦੇ ਵਿੱਚ ਵੜਦਾ। ਕਹਿੰਦਾ ਮੈਂ ਪੁੱਛਦਾ ਕੋਈ ਭੋਜਨ ਹੋਏਗਾ। ਅੱਗੇ ਕੋਡਾ ਰਾਖਸ਼ ਪਹਿਲਾਂ ਹੀ ਭੁੱਖਾ ਸੀ, ਉਹ ਭਾਲ ਸੀ ਕੋਈ ਮਾਸ ਆ ਜਾਵੇ, ਮੈਂ ਛਕਾਂ। ਉਹ ਸਾਹਮਣੇ ਜਦੋਂ ਦੇਖਦਾ ਫੜ ਲੈਂਦਾ, ਮਰਦਾਨੇ ਨੂੰ ਫੜ ਲੈਂਦਾ। ਉੱਥੇ ਫਿਰ ਮਹਾਰਾਜ ਜੀ ਜਾਂਦੇ ਹਨ। ਜਾ ਕੇ ਜਦੋਂ ਪਤਾ ਲੱਗਦਾ ਨਾ, ਸਤਿਗੁਰੂ ਨੂੰ ਪੁਕਾਰ ਕਰਦਾ ਮਰਦਾਨਾ, ਮਹਾਰਾਜ ਜੀ ਕੋਡੇ ਨੇ ਫੜ ਲਿਆ, ਹੁਣ ਤਾਂ ਖਾ ਜਾਵੇਗਾ, ਤੇਲ ਦੇ ਕੜਾਹੇ ਵਿੱਚ ਸੱਟ ਦੇਵੇਗਾ, ਤੁਸੀਂ ਕਿਰਪਾ ਕਰੋ ਛਡਾ ਲਓ। ਤੇ ਮਹਾਰਾਜ ਜੀ ਹੱਸਦੇ ਹਨ, ਕਹਿੰਦੇ ਹਨ ਭਾਈ ਬਾਲਾ ਜੀ ਹੁਣ ਫੇਰ ਫਸ ਗਿਆ ਮਰਦਾਨਾ, ਕੋਡੇ ਨੇ ਫੜ ਲਿਆ। ਤੇ ਭਾਈ ਬਾਲਾ ਜੀ ਕਹਿੰਦੇ ਨੇ ਮਹਾਰਾਜ ਇਹਦਾ ਤਾਂ ਰੋਜ਼ ਦਾ ਕੰਮ ਹੈ, ਜਾਣ ਦਿਓ, ਕੋਈ ਗੱਲ ਨਹੀਂ, ਛੱਡੋ ਪਰਾਂ ਇਹਨੂੰ, ਜਾਣ ਦਿਓ, ਮਰਦਾ ਮਰਨ ਦਿਓ। ਤੇ ਮਹਾਰਾਜ ਜੀ ਕਹਿੰਦੇ ਭਾਈ ਇਹ ਸਾਡਾ ਭਰਾ ਹੈ, ਇਹਦੇ ਬਿਨਾਂ ਨਹੀਂ ਅਸੀਂ ਰਹਿ ਸਕਦੇ, ਛੋਟਾ ਭਰਾ ਏ, ਇਹ ਤੰਦ ਛੇੜਦਾ, ਰਬਾਬ ਨੂੰ ਵਜਾਉਂਦਾ, ਤਾਂ ਹੀ ਅਸੀਂ ਬਾਣੀ ਪੜ੍ਹਦੇ ਹਾਂ, ਆਨੰਦ ਲੈਂਦੇ ਹਾਂ, ਕੋਈ ਗੱਲ ਨਹੀਂ ਜੇ ਗਲਤੀ ਕੀਤੀ ਆਪਾਂ ਜਾਂਦੇ ਹਾਂ। ਤੇ ਮਹਾਰਾਜ ਜੀ ਭਾਈ ਬਾਲਾ ਜੀ ਨੂੰ ਲੈ ਕੇ ਜਾਂਦੇ ਹਨ। ਕਹਿੰਦੇ ਚੱਲ ਬਾਲਿਆ ਹੁਣ ਨਹੀਂ ਰਹਿ ਸਕਦੇ, ਮਰਦਾਨੇ ਨੂੰ ਖਾ ਜਾਵੇਗਾ, ਕੌਡਾ ਰਾਖਸ਼ ਬਣਿਆ ਹੋਇਆ ਮਨੁੱਖ। ਤੇ ਮਹਾਰਾਜ ਜੀ ਸਤ ਕਰਤਾਰ ਕਹਿ ਕੇ ਉੱਥੇ ਪਹੁੰਚਦੇ ਹਨ। ਜਦੋਂ ਦੇਖਦੇ ਹਨ ਕੌਡਾ ਤੱਕਦਾ, ਦੇਖੋ ਉਹਦੀ ਬੁੱਧੀ ਭ੍ਰਿਸ਼ਟ ਹੋਈ ਹੁੰਦੀ ਹੈ, ਕੌਡਿਆਂ ਵਾਲਾ ਸਰੀਰ ਹੁੰਦਾ ਕੌਡੇ ਰਾਖਸ਼ ਵਾਲਾ, ਤੇ ਚਿਹਰਾ ਉਸੇ ਟੰਮ ਮਨ ਦੀ ਬੁੱਧ ਜਿਹੜੀ ਹੈ ਵਾਪਸ ਆ ਜਾਂਦੀ ਹੈ। ਉਸੇ ਵਕਤ ਮਨ ਦੇ ਉੱਤੇ ਗਿਆਨ ਜਿਹੜਾ ਪੜਦਾ ਪਿਆ ਸੀ ਦੂਰ ਹੋ ਜਾਂਦਾ ਹੈ। ਉਸੇ ਵਕਤ ਮਰਦਾਨੇ ਨੂੰ ਛੱਡ ਦਿੰਦਾ ਹੈ ਤੇ ਮਹਾਰਾਜ ਜੀ ਉਹਦਾ ਭਲਾ ਕਰਦੇ ਹਨ ਉੱਥੇ ਵੀ। ਕਹਿਣ ਤੋਂ ਭਾਵ ਹੈ ਕਿ ਉਹਦੀ ਬਾਣੀ ਵਿੱਚ ਗੁਰਮੁਖਾਂ ਦਾ ਐਸਾ ਭੋਜਨ ਹੁੰਦਾ ਹੈ, ਉਹਨਾਂ ਦਾ ਮਨ ਬਾਣੀ ਪੜ੍ਹ ਕੇ ਬਾਣੀ ਨੂੰ ਜਪ ਕੇ ਤ੍ਰਿਪਤ ਹੋ ਜਾਂਦਾ ਹੈ। ਕਿਉਂਕਿ ਗੁਰੂ ਮਹਾਰਾਜ ਜੀ ਬਾਣੀ ਪੜ੍ਹਦੇ ਸੀ ਨਾ ਜਦੋਂ, ਉਸ ਵੇਲੇ ਉਹਨਾਂ ਦੀ ਭੁੱਖ ਜਿਹੜੀ ਬਾਹਰਲੀ ਵੀ ਲਹਿ ਜਾਂਦੀ ਸੀ। ਸਤਿਗੁਰੂ ਜੀ ਕਿੰਨਾ ਕਿੰਨਾ ਸਮਾਂ ਭੋਜਨ ਨਹੀਂ ਸੀ ਛਕਦੇ, ਕਿੰਨੇ ਕਿੰਨੇ ਦਿਨ ਉਹ ਬਾਹਰ ਹੀ ਮਹਾਰਾਜ ਜੀ ਜੰਗਲਾਂ 'ਚ ਪਰਬਤਾਂ 'ਤੇ ਰਹਿੰਦੇ ਸੀ। ਆਪ ਦੇਖਦੇ ਆ ਨਾ ਉਹਨਾਂ ਦੀਆਂ ਚਾਰ ਉਦਾਸੀਆਂ, ਕਿੰਨੇ ਯੋਜਨ ਉਹਨਾਂ ਨੇ ਯਾਤਰਾ ਕੀਤੀ। ਆਪਾਂ ਨੂੰ ਹੁਣ ਤਾਂ ਲਿਖੀ ਵੀ ਮਿਲ ਜੇਗੀ ਕਿੰਨੇ ਸਾਲ ਮਹਾਰਾਜ ਨੇ ਲਾਏ ਤੇ ਕਿੰਨਾ ਕਿੰਨਾ ਸਮਾਂ ਉਹ ਭੋਜਨ ਤੋਂ ਬਿਨਾਂ ਵੀ ਰਹੇ। ਆਮ ਅਸੀਂ ਨਹੀਂ ਰਹਿ ਸਕਦੇ, ਕਿਉਂਕਿ ਉਹਦੇ 'ਚ ਬਾਣੀ ਦੀ ਤਾਕਤ ਮਹਾਰਾਜ ਜੀ ਨੂੰ ਭੋਜਨ ਭੁੱਖ ਹੀ ਨਹੀਂ ਸੀ ਲੱਗਣ ਦਿੰਦੀ। ਇੱਥੇ ਵੀ ਮਹਾਰਾਜ ਜੀ ਕਹਿੰਦੇ ਤ੍ਰਿਪਤ ਹੋ ਜਾਂਦਾ ਉਹਨਾਂ ਦਾ ਮਨ, ਤਿੱਥੇ ਅੰਮ੍ਰਿਤ ਭੋਜਨ ਸਹਿਜ ਧੁਨ ਉਪਜੈ। ਉੱਥੇ ਤੇ ਮਹਾਰਾਜ ਜੀ ਕਹਿੰਦੇ ਅੰਮ੍ਰਿਤ ਦਾ ਭੋਜਨ ਹੈ, ਸਹਿਜ ਧੁਨ ਅੰਦਰੋਂ ਪੈਦਾ ਹੁੰਦੀ ਹੈ। ਜਿਤ ਸ਼ਬਦ ਜਗਤ ਥੰਮ ਰਹਾਇਆ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦੇ ਹਿਰਦੇ ਵਿੱਚ ਸ਼ਬਦ ਦਾ ਥੰਮ ਬੱਝ ਜਾਂਦਾ ਹੈ, ਤਹ ਅਨੇਕ ਵਾਜੇ ਸਦਾ ਆਨੰਦ ਹੈ। ਉੱਥੇ ਪਿਆਰਿਓ ਅਨੇਕਾਂ ਹੀ ਵਾਜੇ ਵੱਜਦੇ ਹਨ, ਅਨੇਕਾਂ ਹੀ ਧੁਨਾਂ ਛਿੜਦੀਆਂ ਹਨ। ਜਿਵੇਂ ਬਾਹਰੋਂ ਕੀਰਤਨ ਗਾਉਂਦੇ ਆ ਨਾ, ਤੇ ਵਾਜੇ ਦਾ, ਕਿਸੇ ਸਾਜ਼ ਦਾ ਆਨੰਦ ਲੈਂਦੇ ਆ, ਉੱਥੇ ਨਾਲ ਬਾਣੀ ਦਾ ਆਨੰਦ ਲੈਂਦੇ ਆ। ਇਸੇ ਤਰ੍ਹਾਂ ਹੀ ਗੁਰਮੁਖਾਂ ਦੇ ਹਿਰਦੇ ਵਿੱਚ ਉਹ ਧੁਨਾਂ ਛਿੜਦੀਆਂ ਨੇ, ਅਨੇਕ ਤਹਿਤ ਅਨੇਕ ਧੁਨਾਂ, ਅਨੇਕ ਵਾਜੇ ਸਦਾ ਆਨੰਦ ਹੈ, ਸਦਾ ਹੀ ਉੱਥੇ ਆਨੰਦ ਹੈ। ਬ੍ਰਹਮ ਆਨੰਦ ਸਾਚੇ ਰਹਿਆ ਸਮਾਏ, ਉਹ ਸੱਚਾ ਸਦਾ ਹੀ ਹਿਰਦੇ ਵਿੱਚ ਸਮਾ ਜਾਂਦਾ। ਮਹਾਰਾਜ ਜੀ ਕਹਿੰਦੇ ਹਿਰਦੇ ਵਿੱਚ ਟਿਕ ਜਾਂਦਾ। ਇਉਂ ਕਹੈ ਨਾਨਕ ਸਤਿਗੁਰ ਮਿਲਿਐ ਧਾਵਤ ਥੰਮਿਆ, ਨਿਜ ਘਰ ਵਸਿਆ ਆਏ। ਇੱਥੇ ਚਾਰ ਬੰਦ ਮਹਾਰਾਜ ਜੀ ਸੰਪੂਰਨ ਕਰਦੇ ਆ। ਉਹੀ ਸ਼ਬਦ ਉਹੀ ਮਹਾਰਾਜ ਜੀ ਪਹਿਲੀ ਤੁਕ ਦੁਬਾਰਾ ਉਚਾਰਨ ਕਰਦੇ ਹਨ ਅਖੀਰ ਦੇ ਵੇਲੇ। ਮਹਾਰਾਜ ਜੀ ਕੇਂਦਰੀ ਭਾਵ ਦਰਸਾਉਂਦੇ ਹਨ। ਜਨ ਇਉਂ ਕਹੈ ਨਾਨਕ, ਮਹਾਰਾਜ ਜੀ ਕਹਿੰਦੇ ਉਹ ਮਾਲਕ ਸਤਿਗੁਰੂ ਜੀ ਕਹਿਣਾ ਕਰਦੇ ਹਨ, ਸਤਿਗੁਰ ਮਿਲੀਏ ਧਾਵਤ ਥੰਮਿਆ। ਜਦੋਂ ਮਿਲਦਾ ਮਹਾਰਾਜ ਜੀ ਕਹਿੰਦੇ ਉਹਦੇ ਨਾਲ ਮੇਲ ਹੁੰਦਾ ਹੈ ਨਾ, ਫਿਰ ਇਹ ਧਾਵਤ ਥੰਮਿਆ ਜਾਂਦਾ, ਹਿਰਦਾ ਜਿਹੜਾ ਉਹਦੇ ਚਰਨਾਂ ਵਿੱਚ ਟਿਕਦਾ। ਨਿਜ ਘਰ ਵਸਿਆ ਆਏ, ਉਹ ਨਿਜ ਘਰ ਹੈ ਜਿਹੜਾ ਸਾਡਾ ਹਿਰਦਾ ਘਰ ਹੈ, ਉਹਦੇ ਵਿੱਚ ਵਸਿਆ ਆ ਕੇ ਵਸ ਜਾਂਦਾ। ਮਹਾਰਾਜ ਜੀ ਕਹਿੰਦੇ ਆ ਵਸਦਾ ਹਰੀ ਪ੍ਰਭੂ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੱਥੇ ਚਾਰ ਬੰਦ ਸ਼ੰਤ ਦੇ ਸੰਪੂਰਨ ਹੁੰਦੇ ਹਨ। ਇਹ ਸ਼ੰਤ ਜਿਹੜਾ ਲੰਬਾ ਸ਼ੰਤ ਹੈ, ਇੱਥੇ ਚਾਰ ਬੰਦ ਮਹਾਰਾਜ ਜੀ ਸੰਪੂਰਨ ਕਰਦੇ ਨੇ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਜੀ। ਆਈਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।